Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। ਮਲਵਿੰਦਰ ਸਿੰਘ ਕੰਗ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਜਿਹੜਾ ਹੈ ਉਹ ਉਮੀਦਵਾਰ ਉਤਾਰੇ ਗਏ ਨੇ ਤੇ ਮੁਹਾਲੀ ਵਿਧਾਨ ਸਭਾ ਹਲਕੇ ਦੇ ਵਿੱਚ ਦੌਰਾ ਕਰ ਰਹੇ ਨੇ, ਵੋਟਾਂ ਜਿਹੜੀਆਂ ਮੰਗ ਰਹੇ ਆ। ਤਾਂ ਕਿਵੇਂ ਦਾ ਹੁੰਗਾਰਾ ਜਿਹੜਾ ਕੰਗ ਸਾਹਿਬ ਮਿਲ ਰਿਹਾ ਜੀ, ਮੁਹਾਲੀ ਹਲਕੇ ਦੇ ਵਿੱਚ ਤੁਸੀਂ ਪਹੁੰਚੇ?
ਦੇਖੋ, ਗੱਲ ਇਹ ਆ, ਅੱਜ ਸਾਡੇ ਮਾਣਯੋਗ MLA Kulwant Singh ji ਨਾਲ ਉਹਨਾਂ ਦਾ ਜਿਹੜਾ ਹਲਕਾ ਵਿਧਾਨ ਸਭਾ ਮੁਹਾਲੀ, ਉੱਥੇ ਲੋਕ ਸਭਾ ਦੀਆਂ ਵੋਟਾਂ ਮੰਗਣ ਜਾ ਰਹੇ ਹਾਂ। ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜਾ 2 ਸਾਲਾਂ 'ਚ ਕੰਮ ਕੀਤਾ ਹੈ, ਜਿਹਦੇ 'ਚ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ ਜਵਾਨੀ ਔਰ ਕਿਸਾਨੀ ਨੂੰ, 42,000 ਨੌਕਰੀਆਂ ਦਿੱਤੀਆਂ, ਕੋਈ ਸਿਫਾਰਿਸ਼ ਨਹੀਂ, ਕਿਸਾਨਾਂ ਨੂੰ ਖੇਤ ਤੱਕ ਪਾਣੀ ਦੇਣ ਦੀ ਕੋਸ਼ਿਸ਼ ਹੋ ਰਹੀ ਹੈ, ਗੰਨਾ ਰੇਟ ਸਭ ਤੋਂ ਵੱਧ ਦਿੱਤਾ ਜਾ ਰਿਹਾ, ਸਿੱਧੀ ਬਿਜਾਈ ਲਈ ਇਨਸੈਂਟਿਵ ਦਿੱਤਾ ਜਾ ਰਿਹਾ, ਟੋਲ ਪਲਾਜ਼ੇ ਬੰਦ ਹੋ ਰਹੇ ਆ, ਕਰਪਸ਼ਨ ਤੇ ਠੱਲ ਪੈ ਰਹੀ ਹੈ। ਤੋ ਤਮਾਮ ਜਿਹੜੇ ਬਿਜਲੀ ਫ੍ਰੀ ਹੋਈ ਹੈ, ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਨਾਲ 1.5 ਕਰੋੜ ਲੋਕਾਂ ਨੇ ਫ੍ਰੀ ਇਲਾਜ ਕਰਾਇਆ ਹੈ, ਸਰਕਾਰੀ ਸਕੂਲ ਬਿਹਤਰ ਬਣਾਏ ਜਾ ਰਹੇ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ। ਸੋ ਤਮਾਮ ਜਿਹੜੇ 2 ਸਾਲਾਂ ਦੇ ਕੰਮਾਂ ਨੂੰ ਵੇਖ ਕੇ ਔਰ ਦੇਸ਼ 'ਚ ਜਿਹੜਾ ਇਸ ਵਾਰ ਮਾਹੌਲ ਹੈ ਤਾਨਾਸ਼ਾਹੀ ਸਰਕਾਰ ਦਾ, ਉਹਦੇ ਖਿਲਾਫ ਅਰਵਿੰਦ ਕੇਜਰੀਵਾਲ ਜੀ ਡਟ ਕੇ ਲੜਾਈ ਲੜ ਰਹੇ ਆ। ਸੋ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਲੋਕਤੰਤਰ ਵੀ ਬਚਾਉਣਾ ਹੈ ਔਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੇ ਮੋਹਰ ਵੀ ਲਾਉਣੀ ਹੈ। ਸੋ ਬਹੁਤ ਅੱਛਾ ਉਤਸ਼ਾਹ ਆ ਲੋਕਾਂ 'ਚ, ਕਿਉਂਕਿ ਲੋਕਤੰਤਰ ਬਚਾਉਣ ਦਾ ਇਲੈਕਸ਼ਨ ਹੈ ਔਰ ਸਾਨੂੰ ਪੂਰੀ ਉਮੀਦ ਹੈ ਸਾਡੇ ਮਾਣਯੋਗ MLA ਸਾਹਿਬ ਦੀ ਅਗਵਾਈ 'ਚ ਮੁਹਾਲੀ 'ਚ ਵੱਡਾ ਜਿਹੜਾ ਆਸ਼ੀਰਵਾਦ ਲੋਕ ਦੇਣਗੇ।
ਮਾਲਵਿੰਦਰ ਕੰਗ ਜੇਕਰ MP ਚੁਣ ਕੇ ਲੋਕ ਸਭਾ ਦੇ ਵਿੱਚ ਚਲੇ ਜਾਂਦੇ ਨੇ ਤਾਂ ਕਿਹੜੇ ਕੰਮ ਪੰਜਾਬ ਦੇ ਤੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਹੋਣਗੇ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਏ?
ਦੇਖੋ, ਪੰਜਾਬ ਨਾਲ ਤੇ ਲਗਾਤਾਰ 10 ਸਾਲਾਂ 'ਚ ਵਿਤਕਰਾ ਹੋਇਆ। RDF ਸਾਡਾ ਰੋਕਿਆ, GST delay ਕਰ ਦਿੰਦੇ ਆ, ਮਨਮਰਜ਼ੀ ਨਾਲ ਦਿੰਦੇ ਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸਾਡਾ ਰੋਕਿਆ ਗਿਆ ਹੈ, ਫੌਜ ਚੋਂ ਸਾਡੀ ਜਿਹੜੀ ਗਿਣਤੀ ਘਟਾਈ ਜਾ ਰਹੀ ਹੈ, ਕਿਸਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਪੰਜਾਬ ਚੰਡੀਗੜ੍ਹ ਜਿਹੜਾ ਪੰਜਾਬ ਦੀ ਕੈਪੀਟਲ ਹੈ ਉੱਥੇ ਪੇ ਸਕੇਲ ਦਿੱਲੀ ਵਾਲੇ ਲਾ ਰਹੇ ਆ, ਪੰਜਾਬ ਯੂਨੀਵਰਸਿਟੀ ਨੂੰ ਕਬਜ਼ਾ ਕਰਨ ਦੀਆਂ ਸਾਜ਼ਿਸ਼ਾਂ, ਹਰੇਕ ਇਸ਼ੂ ਹੈ ਜਿਹੜਾ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਹੈ, ਉੱਥੇ ਠੋਕ ਵਜਾ ਕੇ ਗੱਲ ਕਰਾਂਗੇ, ਕਿਉਂਕਿ ਅਸੀਂ ਹੱਕ ਮੰਗਣਾ ਹੈ, ਅਸੀਂ ਕੋਈ ਭੀਖ ਨਹੀਂ ਮੰਗਣੀ। ਫੈਡਰਲ ਸਟਰਕਚਰ 'ਚ ਪੰਜਾਬ ਨੂੰ ਪੂਰੇ ਅਧਿਕਾਰ ਹੈ, ਸੰਵਿਧਾਨ 'ਚ ਪੰਜਾਬ ਦੇ ਪੂਰੇ ਹੱਕ ਹੈ। ਫੈਡਰਲ ਸਟਰਕਚਰ ਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਨਾਲ ਪੰਜਾਬ ਦੇ ਖੋਏ ਜਾ ਰਹੇ ਹੱਕਾਂ ਤੇ ਠੋਕ ਵਜਾ ਕੇ ਗੱਲ ਕਰਾਂਗੇ ਔਰ ਇਸ ਤਾਨਾਸ਼ਾਹੀ ਸਰਕਾਰ ਨੂੰ ਇਹਨਾਂ ਨੂੰ ਭਜਾਉਣ ਦਾ ਕੰਮ ਕਰਾਂਗੇ, ਕਿਉਂਕਿ ਇਹ ਦੇਸ਼ ਯੂਨੀਅਨ ਆਫ ਸਟੇਟਸ ਹੈ, ਸਾਰੇ ਸੂਬੇ ਮਿਲ ਕੇ ਮੁਲਕ ਬਣਾਉਂਦੇ ਆ। ਇਹ ਕੋਈ ਇਹ ਨਹੀਂ ਆ ਵੀ ਇੱਕ BJP ਜਿੱਥੇ ਸਰਕਾਰ ਆ ਗਈ ਉਹਨੂੰ ਸਭ ਕੁਝ ਦੇਵਾਂਗੇ, ਜਿੱਥੇ BJP ਸਰਕਾਰ ਨਹੀਂ ਉਹਨਾਂ ਨਾਲ ਵਿਤਕਰਾ ਕਰਾਂਗੇ। ਇਹ ਵਿਤਕਰਾ ਨਾ ਸੰਵਿਧਾਨ ਬਰਦਾਸ਼ਤ ਕਰਦਾ, ਨਾ ਲੋਕ ਬਰਦਾਸ਼ਤ ਕਰਦੇ।
ਤਾਂ ਹੋਰ ਵੀ ਜਿਹੜੇ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਉਤਾਰ ਰਹੀਆਂ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੁਹਾਡੇ ਸਾਹਮਣੇ ਨੇ, ਦੂਜੇ ਪਾਸੇ ਕਾਂਗਰਸ ਦੀ ਕਹਿੰਦੇ ਤਿਆਰੀ ਆ ਉਮੀਦਵਾਰ ਉਤਾਰਨ ਦੀ, ਬੀਜੇਪੀ ਦਾ ਵੀ ਕੈਂਡੀਡੇਟ ਹੋਊਗਾ, ਚੁਣੌਤੀ ਕਿਹਨੂੰ ਮੰਨਦੇ ਹੋ?
ਦੇਖੋ, ਪਹਿਲੀ ਗੱਲ ਤੇ ਉਹ ਪ੍ਰੋਫੈਸਰ ਨਹੀਂ ਗੇ। ਮੈਂ ਉਹਨਾਂ ਤੇ ਮੈਂ ਨਮਰਤਾ ਸਹਿਤ ਕਹਿੰਦਾ ਕਿ ਉਹਨਾਂ ਨੂੰ ਇਹ ਫਰਾਡ ਬੰਦ ਕਰਨਾ ਚਾਹੀਦਾ। ਪ੍ਰੋਫੈਸਰ ਦੀ ਡੈਜਿਗਨੇਟਡ ਜਿਹੜਾ ਪ੍ਰੋਫੈਸਰ ਹੁੰਦਾ ਹੈ, ਉਹਦੀ ਇੱਕ ਐਲੀਜੀਬਿਲਟੀ ਹੈ। ਜੇ ਉਹਨਾਂ ਨੂੰ ਨਹੀਂ ਪਤਾ ਤਾਂ ਮੈਂ ਦੱਸ ਦੂੰਗਾ। ਦੂਜੀ ਗੱਲ, ਉਹਨਾਂ ਨੂੰ 2014 'ਚ ਮੌਕਾ ਮਿਲਿਆ ਸੀ। ਉਹਨਾਂ ਤੇ ਦੋਸ਼ ਹੈ ਕਿ ਅਨੰਦਪੁਰ ਸਾਹਿਬ ਦੇ ਫੰਡ ਆਪਣੇ ਪੁੱਤ ਦੀ ਰਾਜਨੀਤੀ ਚਮਕਾਉਣ ਲਈ ਪਟਿਆਲੇ ਲਾਏ। ਕਾਂਗਰਸ ਵਾਲਾ 2009 ਵਾਲਾ ਵੀ ਭੱਜਿਆ 14 ਚ, 19 ਵਾਲਾ ਫੇਰ ਭੱਜ ਲਿਆ। ਤੋ ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ। ਇਹਨਾਂ ਨੇ ਪੰਜਾਬ ਦੇ ਹੱਕ 'ਚ ਹਾਂ ਦਾ ਨਾਰਾ ਮਾਰਿਆ ਨਹੀਂ। ਜਿਹੜੇ ਰਹੀ ਤੀਜੀ ਪਾਰਟੀ ਬੀਜੇਪੀ, ਉਹ ਨਫ਼ਰਤ ਦੀ ਰਾਜਨੀਤੀ ਕਰਦੀ ਹੈ। ਇਹ ਗੁਰੂਆਂ ਦੀ ਧਰਤੀ ਹੈ, ਨਫ਼ਰਤ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਉਹਨਾਂ ਦੇ ਇੱਥੇ ਪੈਰ ਨਹੀਂ ਲੱਗਣੇ।
ਪੰਜਾਬ ਯੂਨੀਵਰਸਿਟੀ ਤੋਂ ਲੈ ਕੇ ਐਮਪੀ ਤੱਕ ਦੇ ਜਿਹੜੀ ਚੋਣ ਲੜਨ ਤੱਕ ਦਾ ਜਿਹੜਾ ਸਫ਼ਰ ਹੈ, ਕੀ ਲੱਗਦਾ ਉਹਦੇ 'ਚ ਤੇ ਇਹਦੇ 'ਚ ਕੀ ਫਰਕ ਹੈਗਾ?
ਦੇਖੋ, ਪੰਜਾਬ ਯੂਨੀਵਰਸਿਟੀ ਇੱਕ ਟ੍ਰੇਨਿੰਗ ਸੈਂਟਰ ਸੀ ਸਾਡਾ। ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਪੰਜਾਬ ਯੂਨੀਵਰਸਿਟੀ ਵਰਗੇ ਅਦਾਰੇ 'ਚ ਪੜ੍ਹਨ ਦਾ ਮੌਕਾ ਮਿਲਿਆ। ਅਸੀਂ ਸਧਾਰਨ ਪਰਿਵਾਰਾਂ 'ਚੋਂ, ਆਮ ਪਰਿਵਾਰਾਂ, ਲੇਕਿਨ ਉੱਥੇ ਸਿੱਖਿਆ ਬਹੁਤ ਕੁਝ, ਬਤੌਰ ਸਟੂਡੈਂਟ ਕਾਉਂਸਲ ਪ੍ਰੈਜ਼ੀਡੈਂਟ, ਬਤੌਰ ਸੈਨੇਟ ਮੈਂਬਰ। ਉਹ ਜਿਹੜੀ ਸਾਡੀ ਟ੍ਰੇਨਿੰਗ ਹੋਈ ਆ, ਉਹਦਾ ਫਾਇਦਾ ਜਿਹੜੀ ਜਮਹੂਰੀਅਤ ਵਾਲੀ ਪੋਲਿਟਿਕਸ ਹੈ, ਲੋਕਸ਼ਾਹੀ ਵਾਲੀ, ਲੋਕਤੰਤਰ ਵਾਲੀ, ਜਿਹੜੀ ਮੇਨ ਸਟ੍ਰੀਮ ਪੋਲਿਟਿਕਸ, ਉਹ 'ਚ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਕ੍ਰੈਡੀਬਿਲਟੀ ਦੀ, ਜਵਾਬਦੇਹੀ ਦੀ, ਜ਼ਿੰਮੇਵਾਰੀ ਵਾਲੀ ਪੋਲਿਟਿਕਸ ਕਰ ਰਹੇ।
ਤਾਂ ਬਿਲਕੁਲ ਠੀਕ ਹੈ, ਸ਼ੁਕਰੀਆ ਕੰਗ ਸਾਹਿਬ ਸਮਾਂ ਦਿੱਤਾ। ਤਾਂ ਇਹ ਸਨ ਮਾਲਵਿੰਦਰ ਸਿੰਘ ਕੰਗ, ਜਿਨ੍ਹਾਂ ਦਾ ਕਹਿਣਾ ਕਿ ਜਿਹੜਾ ਉਹ ਲੋਕਾਂ ਨੂੰ ਕੰਮ ਦੇ ਆਧਾਰ ਤੇ, ਜੋ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਕੰਮ ਕੀਤੇ ਨੇ, ਉਸ ਦੇ ਆਧਾਰ ਦੇ ਉੱਤੇ ਜਿਹੜੀਆਂ ਨੇ ਵੋਟਾਂ ਮੁਹਾਲੀ ਹਲਕੇ ਦੇ ਵਿੱਚ ਜਾਂ ਹੋਰ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਮੰਗੀਆਂ ਜਾ ਰਹੀਆਂ ਨੇ। ਕੈਮਰਾਮੈਨ ਪਰਵਿੰਦਰ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਸਟੇਡੀ, ਮੁਹਾਲੀ।
ਮੇਰਾ ਅਵਤਾਰ ਸਿੰਘ ਨਾਮ ਹੈ, ਪਿੰਡ ਮੇਰਾ ਝਾਂਪੁਰ ਹੈ ਜੀ।
ਤੇ ਅੱਜ ਮਾਲਵਿੰਦਰ ਸਿੰਘ ਕੰਗ ਹੁਣੀ ਆਇਆ, ਤਾਂ ਕੀ ਗਰਾਊਂਡ ਦੀ ਕੀ ਆਵਾਜ਼ ਹੈਗੀ ਆ?
ਗਰਾਊਂਡ ਦੀ ਇਹੀ ਆਵਾਜ਼ ਹੈ, ਜਨਤਾ ਦੇ ਕੰਮ ਹੋ ਰਹੇ ਪਬਲਿਕ ਦੇ। ਸਾਡੇ ਪਿੰਡ ਦੇ ਇੱਕ ਵੀ ਇਹੋ ਜਿਹਾ ਕੰਮ ਜਿਹੜਾ ਨਹੀਂ ਹੋਇਆ, ਨਾ ਰੁਕਿਆ ਹੋਵੇ, ਸਾਰੇ ਕੰਮ ਹੋਏ। ਸਾਡੇ ਪਿੰਡ ਦੀ ਧਰਮਸ਼ਾਲਾ ਸੀਗੀ, ਉਹ ਬਣੀ ਹੈ। ਮੇਰੇ ਪਿੰਡ ਦੇ ਕੱਚੇ ਮਕਾਨ ਸੀਗੇ, ਉਹ ਬਣੇ ਹੈ। ਤੇ ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਵਾਂਗੇ ਜੀ ਤੇ ਜਿਤਾ ਕੇ ਕੰਗ ਸਾਹਿਬ ਨੂੰ ਦਿੱਲੀ 'ਚ ਭੇਜਾਂਗੇ ਜ਼ਰੂਰ।
ਕੀ ਲੱਗਦਾ ਕਿ ਕੰਗ ਸਾਹਿਬ ਆਵਾਜ਼ ਚੱਕਣਗੇ ਤੁਹਾਡੀ ਜਾ ਕੇ ਫਿਰ ਉੱਥੋਂ ਦੇ ਪਿੰਡਾਂ ਦੀ ਜੋ ਆਵਾਜ਼ ਆ ਲੋਕ ਸਭਾ ਦੇ?
ਹਾਂਜੀ, ਬਿਲਕੁਲ ਚੱਕਣਗੇ ਸਾਡੀ ਆਵਾਜ਼ ਜੀ। ਉਹ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਬੁਲਾਰੇ ਚੰਗੇ ਬੁਲਾਰੇ ਹੈ ਜੀ ਤੇ ਇਸ ਤੋਂ ਵਧੀਆ ਬੁਲਾਰਾ ਪੰਜਾਬ 'ਚ ਕੋਈ ਨਹੀਂ ਹੈ ਤੇ ਸਾਡਾ ਬਹੁਤ ਵਧੀਆ ਲੀਡਰ ਹੈ ਜੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।